ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 18 ਜੁਲਾਈ ਹੈ। 18 ਜੁਲਾਈ 1635 ਗੁਰੂ ਹਰਗੋਬਿੰਦ ਸਾਹਿਬ ਜੀ 3 ਮਈ 1635 ਤੋਂ ਕੀਰਤਪੁਰ ਰਹਿਣ ਲੱਗ ਪਏ ਸਨ। ਕੀਰਤਪੁਰ ਸਾਹਿਬ ਦੇ ਵਿੱਚ ਰਹਿੰਦਿਆਂ ਗੁਰੂ ਸਾਹਿਬ ਦੇ ਕੋਲ ਬਿਲਾਸਪੁਰ, ਹੰਡੂਰ ਅਤੇ ਕਈ ਹੋਰ ਰਿਆਸਤਾਂ ਦੇ ਰਾਜੇ ਆਉਣ ਲੱਗ ਪਏ। ਇਹਨਾਂ ਦਿਨਾਂ ਦੇ ਵਿੱਚ ਹੀ ਰੋਪੜ ਦੇ ਨਵਾਬ ਨੇ ਹੰਡੂਰ ਦੇ ਰਾਜੇ ਤੇ ਹਮਲਾ ਕਰਨ ਦੀ ਧਮਕੀ ਦਿੱਤੀ ਤਾਂ ਉਹ ਗੁਰੂ ਸਾਹਿਬ ਕੋਲ ਅਰਜ਼ ਕਰਨ ਪੁੱਜਿਆ। ਗੁਰੂ ਸਾਹਿਬ ਨੇ ਉਸ ਦੀ ਮਦਦ ਕਰਨ ਵਾਸਤੇ ਆਪਣੇ ਬੇਟੇ ਬਾਬਾ ਗੁਰਦਿੱਤਾ ਦੀ ਅਗਵਾਈ ਦੇ ਵਿੱਚ 100 ਸਿੱਖਾਂ ਦਾ ਜੱਥਾ ਭੇਜ ਦਿੱਤਾ। 1 ਜੁਲਾਈ 1635 ਦੇ ਦਿਨ ਨੰਗਲ ਗੁੱਜਰਾਂ, ਹੁਣ ਨੰਗਲ ਸਰਸਾ ਪਿੰਡ ਦੇ ਵਿੱਚ ਹੋਈ ਲੜਾਈ ਦੇ ਵਿੱਚ ਰੋਪੜ ਦੀਆਂ ਫੌਜਾਂ ਦਾ ਬੜਾ ਨੁਕਸਾਨ ਹੋਇਆ। ਇਸ ਤੇ ਰੋਪੜ ਦੇ ਨਵਾਬ ਨੇ ਕੋਟਲਾ ਸ਼ਮਸ ਖਾਨ, ਹੁਣ ਕੋਟਲਾ ਨਿਹੰਗ ਖਾਨ ਦੇ ਮਾਲਕ ਸ਼ਮਸ ਖਾਨ ਦੇ ਰਾਹੀਂ ਗੁਰੂ ਸਾਹਿਬ ਦੀ ਸਰਦਾਰੀ ਕਬੂਲ ਕਰ ਲਈ ਅਤੇ ਉਸ ਨੇ ਗੁਰੂ ਸਾਹਿਬ ਨੂੰ ਆਪਣੇ ਮਹਿਲ ਦੇ ਵਿੱਚ ਦਾਵਤ ਤੇ ਬੁਲਾਇਆ। ਗੁਰੂ ਸਾਹਿਬ 18 ਜੁਲਾਈ 1635 ਦੇ ਦਿਨ ਰੋਪੜ ਪੁੱਜੇ ਅਤੇ ਇੱਕ ਰਾਤ ਉਹ ਨਵਾਬ ਦੇ ਮਹਿਲ ਦੇ ਵਿੱਚ ਮਹਿਮਾਨ ਬਣ ਕੇ ਰਹੇ। ਜੁਲਾਈ 1982 ਦੇ ਵਿੱਚ ਪੰਜਾਬ ਅਤੇ ਭਾਰਤ ਸਰਕਾਰ ਨੇ ਭਿੰਡਰਾਂ ਵਾਲਿਆਂ ਦੇ ਨਾਲ ਇੱਕ ਵੱਡੀ ਅਤੇ ਲੰਬੀ ਲੜਾਈ ਛੇੜ ਦਿੱਤੀ। ਇਸ ਟੱਕਰ ਦੀ ਸ਼ੁਰੂਆਤ ਪੰਜਾਬ ਪੁਲਿਸ ਵੱਲੋਂ 18 ਜੁਲਾਈ 1982 ਦੇ ਦਿਨ ਕੀਤੀ ਗਈ ਸੀ। ਇਸੇ ਦਿਨ ਪੁਲਿਸ ਨੇ ਭਿੰਡਰਾਂ ਮਹਿਤਾ ਜਥਾ ਦੀ ਜੀਪ, ਜਿਸ ਦੇ ਵਿੱਚ ਤਿੰਨ ਜਣੇ ਸਵਾਰ ਸਨ, ਉਹ ਖੋਹ ਲਈ ਅਤੇ ਇਸ ਦੇ ਵਿੱਚ ਸਵਾਰ ਤਿੰਨੇ ਸਿੱਖ ਗ੍ਰਿਫਤਾਰ ਕਰ ਲਏ। ਉਹਨਾਂ ਤੋਂ 16,000 ਰੁਪਏ ਦੇ ਕਰੰਸੀ ਨੋਟ, 455 ਨੰਬਰ ਦਾ ਰਿਵਾਲਵਰ ਅਤੇ 23 ਕਾਰਤੂਸ ਵੀ ਖੋਹ ਲਏ ਗਏ। 18 ਜੁਲਾਈ 1986 ਦੇ ਦਿਨ ਚੀਫ ਮਿਨਿਸਟਰ ਸੁਰਜੀਤ ਬਰਨਾਲਾ ਦੇ ਹੁਕਮਾਂ ਹੇਠ ਪੁਲਿਸ ਮੁਖੀ ਰਿਬੈਰੋ ਨੇ ਪੁਲਿਸ, BSF ਅਤੇ CRPF ਦੀਆਂ ਟੀਮਾਂ ਭੇਜੀਆਂ ਅਤੇ 2000 ਸਿਪਾਹੀਆਂ ਦੇ ਨਾਲ 20 ਕੰਪਨੀਆਂ ਦੇ ਨਾਲ ਮੰਡ ਏਰੀਏ ਨੂੰ ਘੇਰਾ ਪਾ ਲਿਆ ਅਤੇ ਆਪਰੇਸ਼ਨ ਮੰਡ ਦੇ ਨਾਂ ਹੇਠ ਖਾੜਕੂਆਂ ਦੀਆਂ ਗ੍ਰਿਫਤਾਰੀਆਂ ਕਰਨ ਦੇ ਨਾਂ ਤੇ ਐਕਸ਼ਨ ਕੀਤਾ। ਇਸ ਐਕਸ਼ਨ ਦੇ ਦੌਰਾਨ ਹੈਲੀਕਾਪਟਰਾਂ, ਬੁਲਡੋਜ਼ਰਾਂ, ਟਰੈਕਟਰਾਂ ਅਤੇ ਜੀਪਾਂ ਦੀ ਵਰਤੋਂ ਕੀਤੀ ਗਈ। ਇਸ ਕਾਰਵਾਈ ਦੇ ਵਿੱਚੋਂ ਰਿਬੈਰੋ ਨੂੰ ਕੁਝ ਵੀ ਹੱਥ ਨਾ ਲੱਗਿਆ। ਸਤਲੁਜ ਅਤੇ ਬਿਆਸ ਦਰਿਆ ਦੇ ਵਿਚਕਾਰ 70 ਕਿਲੋਮੀਟਰ ਦੀ ਪੱਟੀ ਦੇ ਵਿੱਚ ਪੁਲਿਸ ਨੇ ਆਮ ਲੋਕਾਂ ਦੇ ਨਾਲ ਬੇਹੱਦ ਜ਼ਿਆਦਤੀ ਕੀਤੀ। ਇਸ ਹਮਲੇ ਦੀ ਨਿਗਰਾਨੀ ਖੁਦ ਰਿਬੈਰੋ, ਬਰਨਾਲਾ ਸਰਕਾਰ ਦੇ ਵਜ਼ੀਰ ਕੈਪਟਨ ਕਮਲਜੀਤ, PC Dogra, SS Virk, ਮੁਖੀ BSF ਮਗਰੋਂ DGP Punjab ਨੇ ਕੀਤੀ ਸੀ। ਪੁਲਿਸ ਦਾ ਦਾਅਵਾ ਇਹ ਹੈ ਕਿ ਇਸ ਹਮਲੇ ਦੇ ਵਿੱਚ ਪਵਿੱਤਰ ਸਿੰਘ ਸੰਤੋਖਪੁਰਾ, ਜਸਵਿੰਦਰ ਸਿੰਘ ਢਿੱਲਵਾਂ, ਸਤਨਾਮ ਸਿੰਘ ਵੜਿੰਗ, ਹਰਜਿੰਦਰ ਸਿੰਘ ਸ਼ਾਂਟੀ, ਗੁਰਚਰਨ ਸਿੰਘ, ਕੁਲਦੀਪ ਸਿੰਘ, ਤਰਸੇਮ ਸਿੰਘ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਅਸਲ ਦੇ ਵਿੱਚ ਇਹ ਸਾਰੇ ਪਹਿਲੋਂ ਹੀ ਪੁਲਿਸ ਦੀ ਹਿਰਾਸਤ ਦੇ ਵਿੱਚ ਸਨ। ਦੂਜੇ ਪਾਸੇ ਇਸ ਮੌਕੇ ਤੇ ਖਾੜਕੂਆਂ ਨੇ ਪੁਲਿਸ ਦਾ ਇੱਕ ਹੈਲੀਕਾਪਟਰ ਵੀ ਸਿੱਟ ਲਿਆ ਸੀ। 18 ਜੁਲਾਈ 1987 ਦੇ ਦਿਨ ਪੁਲਿਸ ਵੱਲੋਂ ਦਰਬਾਰ ਸਾਹਿਬ ਤੇ ਇੱਕ ਵਾਰ ਫਿਰ ਹਮਲਾ ਕੀਤਾ ਗਿਆ ਤੇ 50 ਸਿੱਖ ਗ੍ਰਿਫਤਾਰ ਕਰ ਲਏ ਗਏ। ਜ਼ਾਲਮ ਗਵਰਨਰ ਸਿਧਾਰਥ ਸ਼ੰਕਰ ਰੇ ਦੇ ਗਵਰਨਰ ਬਣਨ ਤੋਂ ਬਾਅਦ ਦਰਬਾਰ ਸਾਹਿਬ ਤੇ ਇਹ ਤੀਜਾ ਹਮਲਾ ਸੀ। ਇਸੇ ਦਿਨ ਜੰਡਿਆਲਾ ਦੇ ਵਿੱਚ ਭੁਪਿੰਦਰ ਸਿੰਘ ਭਿੰਡੀ, ਉੜਮੜ ਟਾਂਡਾ, ਅਜੀਤ ਸਿੰਘ ਜੀਤੀ, ਜਗਦੇਵ ਕਲਾਂ, ਲਖਵਿੰਦਰ ਸਿੰਘ ਲੱਖਾ, ਫਰੀਦਕੋਟ ਦੇ ਵਿੱਚ ਅਮਰਜੀਤ ਸਿੰਘ, ਬੁੱਧ ਸਿੰਘ ਵਾਲਾ, ਬੁੱਧ ਸਿੰਘ ਠੱਕੀ ਭਾਈਕਾ ਅਤੇ ਮੱਘਰ ਸਿੰਘ ਗੰਗਾਨਗਰ ਗ੍ਰਿਫਤਾਰ ਕੀਤੇ ਗਏ। 3 ਦਿਨ ਮਗਰੋਂ 21 ਜੁਲਾਈ ਨੂੰ ਬਟਾਲੇ ਦੇ ਕੋਲ ਨਿਸ਼ਾਨ ਸਿੰਘ ਕੋਟਲਾ, ਗੁਰਮੇਜ ਸਿੰਘ ਫੈਸਲਾਬਾਦ, ਗੁਰਦੇਵ ਸਿੰਘ ਕੋਟਕਪੂਰਾ ਗ੍ਰਿਫਤਾਰ ਕੀਤੇ ਗਏ। ਇਸੇ ਦਿਨ ਹੀ ਗੁਰਦਾਸਪੁਰ ਦੇ ਵਿੱਚ ਖਜ਼ਾਨ ਸਿੰਘ, ਧਾਰੀਵਾਲ ਦੇ ਵਿੱਚ ਦਲਬੀਰ ਸਿੰਘ, ਅਜੀਤ ਸਿੰਘ, ਅਵਤਾਰ ਸਿੰਘ, ਬਲਬੀਰ ਸਿੰਘ ਵੀ ਗ੍ਰਿਫਤਾਰ ਕਰ ਲਏ ਗਏ।
18 ਜੁਲਾਈ 1999 ਦੇ ਦਿਨ ਪੰਜਾਬ ਪੁਲਿਸ ਨੇ ਬਲਵਿੰਦਰ ਸਿੰਘ ਉਰਫ ਬਿੱਲੂ ਪੁੱਤਰ ਗੁਰਚਰਨ ਸਿੰਘ ਵਾਸੀ ਡੇਰਾ ਸੈਦਾ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇਸੇ ਦਿਨ ਪੰਜਾਬ ਪੁਲਿਸ ਨੇ ਰਾਜਪਾਲ ਸਿੰਘ ਪੁੱਤਰ ਜੋਗਿੰਦਰ ਸਿੰਘ ਸਾਹੀ ਵਾਸੀ ਤਲਵੰਡੀ ਚੌਧਰੀਆਂ ਕਪੂਰਥਲਾ ਨੂੰ ਵੀ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 18 ਜੁਲਾਈ 1990 ਦੇ ਦਿਨ ਪੰਜਾਬ ਪੁਲਿਸ ਨੇ ਪ੍ਰੀਤਮ ਸਿੰਘ ਹੋਮਗਾਰਡੀਆ ਵਾਸੀ ਸਾਧੂਵਾਲਾ ਫਿਰੋਜ਼ਪੁਰ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 18 ਜੁਲਾਈ 1991 ਦੇ ਦਿਨ ਪੰਜਾਬ ਪੁਲਿਸ ਨੇ ਸਤਨਾਮ ਸਿੰਘ ਸੱਤਾ, ਮੰਦਰ ਸਿੰਘ ਅਤੇ ਪ੍ਰਿਤਪਾਲ ਸਿੰਘ ਕੂਕਾ ਦੋਵੇਂ ਵਾਸੀ ਬਿਸ਼ਨੰਦੀ ਫਰੀਦਕੋਟ, ਕੁੰਨਣ ਸਿੰਘ ਨਿਹੰਗ, ਸਰਬਜੀਤ ਸਿੰਘ ਵਾਸੀ ਪੰਜਵੜ ਤਰਨਤਾਰਨ ਅਤੇ ਸਵਰਨ ਸਿੰਘ ਸੰਮਣ ਵਾਸੀ ਮਾਣੇਕੇ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 18 ਜੁਲਾਈ 1992 ਦੇ ਦਿਨ ਪੰਜਾਬ ਪੁਲਿਸ ਨੇ ਸੁਰਿੰਦਰ ਸਿੰਘ ਪੁੱਤਰ ਦਲੀਪ ਸਿੰਘ ਵਾਸੀ ਬਾਬਾ ਬਕਾਲਾ ਅਤੇ ਚਾਰ ਹੋਰ ਸਿੱਖਾਂ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 18 ਜੁਲਾਈ 2010 ਦੇ ਦਿਨ ਪੰਜਾਬ ਪੁਲਿਸ ਨੇ ਫਰਾਂਸ ਦੇ ਵਿੱਚ ਪੱਗ ਦੇ ਹੱਕ ਦੀ ਜਦੋਜਹਿਦ ਕਰਨ ਵਾਲਿਆਂ ਦੇ ਵਿੱਚੋਂ ਇੱਕ ਸੀਨੀਅਰ ਆਗੂ ਪਾਲ ਸਿੰਘ ਫਰਾਂਸ ਨੂੰ ਝੂਠੇ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ। ਅਗਲੇ ਦਿਨ ਉਸ ਨੂੰ ਛੱਡ ਦਿੱਤਾ ਗਿਆ, ਪਰ 22 ਜੁਲਾਈ ਨੂੰ ਉਸ ਨੂੰ ਦੁਬਾਰਾ ਗ੍ਰਿਫਤਾਰ ਕਰ ਲਿਆ ਗਿਆ। 23 ਜੁਲਾਈ ਦੇ ਦਿਨ ਪੁਲਿਸ ਨੇ ਉਸ ਦੀ ਕਾਰ, ਲੈਪਟਾਪ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਵੀ ਚੁੱਕ ਲਈਆਂ ਅਤੇ ਉਸ ਤੇ ਦਹਿਸ਼ਤਗਰਦੀ ਦੇ ਐਕਟ ਹੇਠ ਕੇਸ ਪਾ ਦਿੱਤਾ ਗਿਆ। ਸਤੰਬਰ 2013 ਦੇ ਵਿੱਚ ਉਸ ਦਾ ਇੱਕ ਆਪਰੇਸ਼ਨ ਕਰਨ ਵੇਲੇ ਹੀ ਪਾਲ ਸਿੰਘ ਨੂੰ ਕੁਝ ਦਿਨ ਉੱਥੋਂ ਕੱਢਿਆ ਗਿਆ। ਅਦਾਲਤ ਨੇ 19 ਦਸੰਬਰ 2013 ਦੇ ਦਿਨ ਪਾਲ ਸਿੰਘ ਅਤੇ ਉਸ ਦੇ ਸਾਥੀ ਮੱਖਣ ਸਿੰਘ ਨੂੰ 10-10 ਸਾਲ ਅਤੇ ਗੁਰਮੁਖ ਸਿੰਘ ਨੂੰ 7 ਸਾਲ ਦੀ ਕੈਦ ਦੀ ਸਜ਼ਾ ਸੁਣਾਈ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।